ਕੱਲ੍ਹ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਦਿਨ ਵਜੋਂ ਜਾਣਿਆ ਜਾਵੇਗਾ, ਕਿਉਂਕਿ ਅੰਤਰਿਮ ਕਮੇਟੀ ਨੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ, ਦੋਨਾਂ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਹੈ। ਛੱਬੀ ਦਿਨ ਪਹਿਲਾਂ ਉਹਨਾਂ ਨੇ ਗਿਆਨੀ ਸਿੰਘ ਸਾਹਿਬ ਹਰਪ੍ਰੀਤ ਜੀ ਨੂੰ ਵੀ ਇਸੇ ਤਰ੍ਹਾਂ ਬੇਇੱਜ਼ਤ ਕਰਕੇ ਹਟਾਇਆ, ਜਿਹੜਾ ਕਿ ਅਕਾਲੀ ਦਲ ਵਾਸਤੇ ਬਹੁਤ ਹੀ ਮੰਦਭਾਗਾ ਹੈ। ਇਹਦਾ ਜੋ ਹਰਜਾਨਾ ਹੈ ਉਹ ਅਕਾਲੀ ਦਲ ਨੂੰ ਭੁਗਤਣਾ ਪਊਗਾ, ਕਿਉਂਕਿ ਅਕਾਲੀ ਦਲ ਹਰ ਰੋਜ਼ ਉਹਦੀ ਜੋ ਵਰਕਿੰਗ ਕਮੇਟੀ ਹੈ ਜਾਂ ਉਹਦੇ ਲੀਡਰ ਨੇ ਹਰ ਰੋਜ਼ ਕੋਈ ਨਾ ਕੋਈ ਗਲਤੀ ਕਰਦੇ ਜਾ ਰਹੇ ਨੇ। ਉਹਦੇ ਨਾਲ ਸਾਡਾ ਸਿੱਖ ਪੰਥ ਨਿਘਾਰ ਵੱਲ ਜਾ ਰਿਹਾ ਅਤੇ ਹਰ ਰੋਜ਼ ਹਰ ਰੋਜ਼ ਸਾਡੀ ਜੋ ਨਮੋਸ਼ੀ ਵੱਧ ਰਹੀ ਹੈ, ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਅਕਾਲੀ ਦਲ ਦੇ ਲੀਡਰਾਂ ਨੇ ਕੋਈ ਨਾ ਕੋਈ ਗਲਤ ਬਿਆਨ ਦੇਣਾ ਜਾਂ ਗਲਤ ਕੰਮ ਕਰਨਾ, ਉਸ ਕਰਕੇ ਅਕਾਲੀ ਦਲ ਦਿਨ ਪਰ ਦਿਨ ਪਿੱਛੇ ਜਾ ਰਿਹਾ। ਮੈਂ ਕੱਲ੍ਹ ਵਾਲੇ ਐਪੀਸੋਡ ਤੋਂ ਪੂਰਾ ਨਿਰਾਸ਼ ਹਾਂ ਅਤੇ ਮੈਂ ਉਹਦੀ ਬਹੁਤ ਪੁਰਜ਼ੋਰ ਨਿੰਦਿਆ ਕਰਦਾ, ਜਿਹੜਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ। ਇਸ ਰੋਸ ਵਜੋਂ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਅਤੇ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ੇ ਤਾਂ ਜੋ ਅਕਾਲੀ ਦਲ ਫਿਰ ਤੋਂ ਚੜ੍ਹਦੀ ਕਲਾ ਵਿੱਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕੋਲ ਅਕਾਲੀ ਦਲ ਦੇ ਕਿਹੜੇ ਕਿਹੜੇ ਅਹੁਦੇ ਸੀ?
ਮੇਰੇ ਕੋਲ ਕਈ ਅਹੁਦੇ ਸੀਗੇ ਅਕਾਲੀ ਦਲ ਦੇ। ਮੈਂ ਬੀਸੀ ਵਿੰਗ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ, ਵਪਾਰ ਵਿੰਗ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ। ਤੇ ਅਸੀਂ ਅਹੁਦੇ ਕੀ ਕਰਨੇ ਨੇ? ਅਕਾਲ ਤਖਤ ਸਾਹਿਬ ਤੋਂ ਉੱਪਰ ਕੋਈ ਚੀਜ਼ ਨਹੀਂ ਹੈ, ਕੋਈ ਅਹੁਦਾ ਵੀ ਉਹਨਾਂ ਤੋਂ ਉੱਪਰ ਨਹੀਂ ਹੈ।
ਮਨਸ਼ਾ ਕੀ ਲੱਗਦੀ ਹੈ ਤੁਹਾਨੂੰ, ਕੀ ਲੱਗਦਾ ਜਿਹੜੇ ਇੱਕ ਕਹਿਣ ਤੇ ਸਭ ਕੁਛ ਇੰਨਾ ਕੁਛ ਹੋ ਰਿਹਾ, ਅਕਾਲੀ ਦਲ ਵੀ ਦੋ ਫਾੜ ਹੋ ਚੁੱਕੀ ਹੈ?
ਠੀਕ ਹੈ।
ਮਨਸ਼ਾ ਕੀ ਲੱਗਦੀ ਹੈ ਵੀ ਜਿਹੜੇ ਅਕਾਲੀ ਦਲ ਐ ਕਿਉਂ ਕਰ ਰਿਹਾ?
ਨਹੀਂ, ਅਕਾਲੀ ਦਲ ਪਤਾ ਨਹੀਂ ਕਿਉਂ ਕਰ ਰਿਹਾ ਹੈ। ਉਹਨਾਂ ਦੀ ਇੱਕ ਮਨ ਦੀ ਲਾਲਸਾ ਹੈ ਵੀ ਅਸੀਂ ਇਸ ਤਰ੍ਹਾਂ ਪ੍ਰਧਾਨ ਬਣੇ ਰਹਾਂਗੇ ਜਾਂ ਪ੍ਰਧਾਨ ਬਣ ਜਾਂਗੇ, ਪੱਕੇ ਹੋ ਜਾਂਗੇ। ਪਰ ਨਹੀਂ, ਪ੍ਰਧਾਨ ਉਹ ਹੁੰਦਾ ਜੋ ਸਾਰਿਆਂ ਨੂੰ ਪ੍ਰਵਾਨ ਹੁੰਦਾ, ਜੋ ਲੋਕ ਪ੍ਰਵਾਨ ਕਰਦੇ ਨੇ ਉਹੀ ਪ੍ਰਧਾਨ ਰਹਿੰਦਾ। ਧੱਕੇ ਨਾਲ ਪ੍ਰਧਾਨ ਬਣ ਕੇ ਲੰਬੇ ਸਮੇਂ ਤੱਕ ਪ੍ਰਧਾਨਗੀ ਨਹੀਂ ਚੱਲਦੀ।
ਇਹ ਜਿਹੜੀ ਕਮੇਟੀ ਬਣਾਈ ਫਿਰ ਤਾਂ ਕਿਹਨੂੰ ਮੰਨ ਕੇ ਫਿਰ ਕਮੇਟੀ ਬਣਾਈ ਦਾ ਵੀ ਕੀ ਫਾਇਦਾ?
ਸੱਤ ਮੈਂਬਰੀ ਕਮੇਟੀ।
ਸੱਤ ਕਮੇਟੀ, ਸੱਤ ਮੈਂਬਰੀ ਕਮੇਟੀ ਹੈ, ਦੋ ਮੈਂਬਰਾਂ ਦਾ ਅਸਤੀਫਾ ਦੇ ਦਿੱਤਾ, ਉਹ ਵੀ ਬੜਾ ਮੰਦਭਾਗਾ ਹੋਇਆ। ਤੇ ਬਾਕੀ ਪੰਜ ਮੈਂਬਰੀ ਹੈ ਜੋ ਕਮੇਟੀ, ਉਹ ਕੰਮ ਕਰ ਰਹੀ ਹੈ, ਉਹਦੇ ਨਾਲ ਅਸੀਂ ਅਕਾਲੀ ਦਲ ਦੀ ਭਰਤੀ ਕਰਾਂਗੇ।
ਇਹਦੇ ਕਹਿੰਦੇ ਅਕਾਲੀ ਦਲ ਦੀ ਭਰਤੀ ਤਾਂ ਅਸੀਂ ਕਰਾਂਗੇ, ਅਸੀਂ ਵੱਧ ਤੋਂ ਵੱਧ ਭਰਤੀ ਕਰਾਂਗੇ, ਸੁਖਬੀਰ ਬਾਦਲ ਦਾ ਵੀ ਪਿੱਛੇ ਬਿਆਨ ਆਇਆ।
ਨਹੀਂ, ਉਹ ਤਾਂ ਕਾਗਜ਼ਾਂ 'ਚ ਕਰੇ ਰਹੇ ਨੇ,
ਹੂੰ।
ਉਹ ਤਾਂ ਕਰੇ ਰਹੇ ਨੇ।
ਇਸ ਦੇ ਵਿੱਚ ਕਾਰਨ ਕੀ ਮੰਨਦੇ ਹੋ ਤੁਸੀਂ ਜਿਹੜਾ ਇਹ ਸਾਰਾ ਕੇਸ ਚੱਲ ਰਿਹਾ?
ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਅਜੇ ਤੱਕ ਜਿਹੜੀ ਕੁਛ ਵੀ ਨਹੀਂ ਮਤਲਬ ਉਹਨਾਂ ਦੇ ਅਸਰ ਹੋ ਰਿਹਾ ਹੈਗਾ।
ਅਸਰ ਤਾਂ ਸੱਚੇ ਪਾਤਸ਼ਾਹ ਨੇ ਕਰਨਾ ਹੈ। ਤੁਸੀਂ ਦੇਖਦੇ ਜਾਓ ਕੀ ਹੁੰਦਾ, ਆਉਣ ਵਾਲੇ ਸਮੇਂ 'ਚ ਇਹਦਾ ਅਸਰ ਦਿਖਾਈ ਦੇਊਗਾ।
ਕੱਲ੍ਹ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਦਿਨ ਵਜੋਂ ਜਾਣਿਆ ਜਾਵੇਗਾ, ਕਿਉਂਕਿ ਅੰਤਰਿਮ ਕਮੇਟੀ ਨੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ, ਦੋਨਾਂ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਹੈ। ਛੱਬੀ ਦਿਨ ਪਹਿਲਾਂ ਉਹਨਾਂ ਨੇ ਗਿਆਨੀ ਸਿੰਘ ਸਾਹਿਬ ਹਰਪ੍ਰੀਤ ਜੀ ਨੂੰ ਵੀ ਇਸੇ ਤਰ੍ਹਾਂ ਬੇਇੱਜ਼ਤ ਕਰਕੇ ਹਟਾਇਆ, ਜਿਹੜਾ ਕਿ ਅਕਾਲੀ ਦਲ ਵਾਸਤੇ ਬਹੁਤ ਹੀ ਮੰਦਭਾਗਾ ਹੈ। ਇਹਦਾ ਜੋ ਹਰਜਾਨਾ ਹੈ ਉਹ ਅਕਾਲੀ ਦਲ ਨੂੰ ਭੁਗਤਣਾ ਪਊਗਾ, ਕਿਉਂਕਿ ਅਕਾਲੀ ਦਲ ਹਰ ਰੋਜ਼ ਉਹਦੀ ਜੋ ਵਰਕਿੰਗ ਕਮੇਟੀ ਹੈ ਜਾਂ ਉਹਦੇ ਲੀਡਰ ਨੇ ਹਰ ਰੋਜ਼ ਕੋਈ ਨਾ ਕੋਈ ਗਲਤੀ ਕਰਦੇ ਜਾ ਰਹੇ ਨੇ। ਉਹਦੇ ਨਾਲ ਸਾਡਾ ਸਿੱਖ ਪੰਥ ਨਿਘਾਰ ਵੱਲ ਜਾ ਰਿਹਾ ਅਤੇ ਹਰ ਰੋਜ਼ ਹਰ ਰੋਜ਼ ਸਾਡੀ ਜੋ ਨਮੋਸ਼ੀ ਵੱਧ ਰਹੀ ਹੈ, ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਅਕਾਲੀ ਦਲ ਦੇ ਲੀਡਰਾਂ ਨੇ ਕੋਈ ਨਾ ਕੋਈ ਗਲਤ ਬਿਆਨ ਦੇਣਾ ਜਾਂ ਗਲਤ ਕੰਮ ਕਰਨਾ, ਉਸ ਕਰਕੇ ਅਕਾਲੀ ਦਲ ਦਿਨ ਪਰ ਦਿਨ ਪਿੱਛੇ ਜਾ ਰਿਹਾ। ਮੈਂ ਕੱਲ੍ਹ ਵਾਲੇ ਐਪੀਸੋਡ ਤੋਂ ਪੂਰਾ ਨਿਰਾਸ਼ ਹਾਂ ਅਤੇ ਮੈਂ ਉਹਦੀ ਬਹੁਤ ਪੁਰਜ਼ੋਰ ਨਿੰਦਿਆ ਕਰਦਾ, ਜਿਹੜਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ। ਇਸ ਰੋਸ ਵਜੋਂ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਅਤੇ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ੇ ਤਾਂ ਜੋ ਅਕਾਲੀ ਦਲ ਫਿਰ ਤੋਂ ਚੜ੍ਹਦੀ ਕਲਾ ਵਿੱਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕੋਲ ਅਕਾਲੀ ਦਲ ਦੇ ਕਿਹੜੇ ਕਿਹੜੇ ਅਹੁਦੇ ਸੀ?
ਮੇਰੇ ਕੋਲ ਕਈ ਅਹੁਦੇ ਸੀਗੇ ਅਕਾਲੀ ਦਲ ਦੇ। ਮੈਂ ਬੀਸੀ ਵਿੰਗ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ, ਵਪਾਰ ਵਿੰਗ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ। ਤੇ ਅਸੀਂ ਅਹੁਦੇ ਕੀ ਕਰਨੇ ਨੇ? ਅਕਾਲ ਤਖਤ ਸਾਹਿਬ ਤੋਂ ਉੱਪਰ ਕੋਈ ਚੀਜ਼ ਨਹੀਂ ਹੈ, ਕੋਈ ਅਹੁਦਾ ਵੀ ਉਹਨਾਂ ਤੋਂ ਉੱਪਰ ਨਹੀਂ ਹੈ।
ਮਨਸ਼ਾ ਕੀ ਲੱਗਦੀ ਹੈ ਤੁਹਾਨੂੰ, ਕੀ ਲੱਗਦਾ ਜਿਹੜੇ ਇੱਕ ਕਹਿਣ ਤੇ ਸਭ ਕੁਛ ਇੰਨਾ ਕੁਛ ਹੋ ਰਿਹਾ, ਅਕਾਲੀ ਦਲ ਵੀ ਦੋ ਫਾੜ ਹੋ ਚੁੱਕੀ ਹੈ?
ਠੀਕ ਹੈ।
ਮਨਸ਼ਾ ਕੀ ਲੱਗਦੀ ਹੈ ਵੀ ਜਿਹੜੇ ਅਕਾਲੀ ਦਲ ਐ ਕਿਉਂ ਕਰ ਰਿਹਾ?
ਨਹੀਂ, ਅਕਾਲੀ ਦਲ ਪਤਾ ਨਹੀਂ ਕਿਉਂ ਕਰ ਰਿਹਾ ਹੈ। ਉਹਨਾਂ ਦੀ ਇੱਕ ਮਨ ਦੀ ਲਾਲਸਾ ਹੈ ਵੀ ਅਸੀਂ ਇਸ ਤਰ੍ਹਾਂ ਪ੍ਰਧਾਨ ਬਣੇ ਰਹਾਂਗੇ ਜਾਂ ਪ੍ਰਧਾਨ ਬਣ ਜਾਂਗੇ, ਪੱਕੇ ਹੋ ਜਾਂਗੇ, ਪਰ ਨਹੀਂ, ਪ੍ਰਧਾਨ ਉਹ ਹੁੰਦਾ ਜੋ ਸਾਰਿਆਂ ਨੂੰ ਪ੍ਰਵਾਨ ਹੁੰਦਾ, ਜੋ ਲੋਕ ਪ੍ਰਵਾਨ ਕਰਦੇ ਨੇ ਉਹੀ ਪ੍ਰਧਾਨ ਰਹਿੰਦਾ। ਧੱਕੇ ਨਾਲ ਪ੍ਰਧਾਨ ਬਣ ਕੇ ਲੰਬੇ ਸਮੇਂ ਤੱਕ ਪ੍ਰਧਾਨਗੀ ਨਹੀਂ ਚੱਲਦੀ।
ਉਹ ਜਿਹੜੀ ਕਮੇਟੀ ਬਣਾਈ ਫਿਰ ਤਾਂ ਕਿਹਨੂੰ ਮੰਨ ਵੀ ਫਿਰ ਕਮੇਟੀ ਬਣਾਈ ਦਾ ਵੀ ਕੀ ਫਾਇਦਾ?
ਸੱਤ ਮੈਂਬਰੀ ਕਮੇਟੀ।
ਸੱਤ ਕਮੇਟੀ, ਸੱਤ ਮੈਂਬਰੀ ਕਮੇਟੀ ਹੈ, ਦੋ ਮੈਂਬਰਾਂ ਦਾ ਅਸਤੀਫਾ ਦੇ ਦਿੱਤਾ, ਉਹ ਵੀ ਬੜਾ ਮੰਦਭਾਗਾ ਹੋਇਆ, ਤੇ ਬਾਕੀ ਪੰਜ ਮੈਂਬਰੀ ਹੈ ਜੋ ਕਮੇਟੀ, ਉਹ ਕੰਮ ਕਰ ਰਹੀ ਹੈ, ਉਹਦੇ ਨਾਲ ਅਸੀਂ ਅਕਾਲੀ ਦਲ ਦੀ ਭਰਤੀ ਕਰਾਂਗੇ।
ਉਹਦੇ ਕਹਿੰਦੇ ਅਕਾਲੀ ਦਲ ਦੀ ਭਰਤੀ ਤਾਂ ਅਸੀਂ ਕਰਾਂਗੇ, ਅਸੀਂ ਵੱਧ ਤੋਂ ਵੱਧ ਭਰਤੀ ਕਰਾਂਗੇ, ਸੁਖਬੀਰ ਬਾਦਲ ਦਾ ਵੀ ਪਿੱਛੇ ਬਿਆਨ ਆਇਆ।
ਨਹੀਂ, ਉਹ ਤਾਂ ਕਾਗਜ਼ਾਂ 'ਚ ਕਰੇ ਰਹੇ ਨੇ,
ਹੂੰ।
ਉਹ ਤਾਂ ਕਰੇ ਰਹੇ ਨੇ।
ਇਸ ਦੇ ਵਿੱਚ ਕਾਰਨ ਕੀ ਮੰਨਦੇ ਹੋ ਤੁਸੀਂ ਜਿਹੜਾ ਇਹ ਸਾਰਾ ਕੇਸ ਚੱਲ ਰਿਹਾ ਹੈ?
ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਅਜੇ ਤੱਕ ਜਿਹੜੀ ਕੁਛ ਵੀ ਨਹੀਂ ਮਤਲਬ ਉਹਨਾਂ ਦੇ ਅਸਰ ਹੋ ਰਿਹਾ ਹੈਗਾ।
ਅਸਰ ਤਾਂ ਸੱਚੇ ਪਾਤਸ਼ਾਹ ਨੇ ਕਰਨਾ, ਤੁਸੀਂ ਦੇਖਦੇ ਜਾਓ ਕੀ ਹੁੰਦਾ, ਆਉਣ ਵਾਲੇ ਸਮੇਂ 'ਚ ਇਹਦਾ ਅਸਰ ਦਿਖਾਈ ਦੇਊਗਾ।